Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਬਾਈ। ਤੇ ਹੋਰ ਕੀ ਹਾਲ ਆ ਬਾਬਾ, ਠੀਕ ਆ?
ਨਮਸਕਾਰ ਜੀ ਮਹਾਰਾਜ।
ਸੈੱਟ ਆ? ਨਮਸਕਾਰ। ਕੀ ਬਣਾਈ, ਕੀ ਬਣਾਈ ਜਾਂਦਾ?
ਹੋਰ ਮੇਰੇ ਮਾਲਕੋ ਠੀਕ ਠਾਕ ਹੈ? ਬਸ ਬੰਨਾ ਬਣਾਉਣਾ ਪੱਕੀ ਹੈ।
ਤੈਨੂੰ ਠੰਡ ਨਹੀਂ ਲੱਗਦੀ ਅੱਜ? ਅੱਜ ਠੰਡ ਨਹੀਂ ਲੱਗਦੀ?
ਨਹੀਂ ਨਹੀਂ, ਸਾਡਾ ਆਪਣੂ ਹੀ ਲੱਗਦੀ।
ਹਾਂ, ਮੇਥੇ ਮੇਥੀਆਂ ਲੈ ਕੇ ਚੱਲਿਆ। ਹਾਂ, ਸਹੀ ਆ, ਸਹੀ ਆ, ਸਹੀ।
ਹੋਰ ਠੀਕ ਠਾਕ ਹੈ?
ਘੈਂਟ ਆ ਕੰਮ।
ਹਾਂ ਹਾਂ।
ਚੱਲ ਵਧੀਆ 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 ਵਧੀਆ। ਕੱਲੇ ਮੇਥੇ ਮੇਥੀਆਂ ਲੈ ਕੇ ਚੱਲਿਆ, ਹੋਰ ਨਹੀਂ ਲੈ ਜਾਂਦਾ ਕੋਈ?
ਨਾਲ ਆਪਾਂ ਗੋਭੀ ਲਈਏ, ਗੋਭੀ ਨੂੰ ਚੱਜ ਨਾਲ ਵੇਚੀ ਨਾ ਸਾਡੇ ਕੋਈ ਗਾਜਰ ਕੋਈ ਨਾ ਕੋਈ ਮੂਲੀ ਚੱਜ ਨਾਲ ਵੇਚੀ ਹੈ।
ਠੀਕ ਆ, ਓਕੇ।
ਹਾਂ, ਆਪਾਂ ਜਿਹੜਾ ਤੁਹਾਨੂੰ ਤੇ ਟਰਾਈ ਨਾ ਪਾਈ ਕੰਮ
ਹਾਂ, ਤੇ ਗਾਜਰ ਗੁਜਰ ਖਾਂਦੇ ਨਹੀਂ ਫਿਰ?
ਹੈ।
ਗਾਜਰ ਨਹੀਂ ਖਾਂਦੇ? ਗਾਜਰਾਂ ਤੇ ਗੋਭੀ ਗੋਭੀ ਵਿਕਦੀ ਘੱਟ?
ਉਹ ਯਾਰ ਖਾਈ ਤਾਂ ਸਾਰਾ ਕੁਛ ਹੀ ਜਾਂਦਾ, ਪਰ ਉਹ ਉਹ ਗੱਲ ਨਹੀਂ ਬਣਦੀ।
ਹੂੰ, ਉਹ ਗੱਲ ਨਹੀਂ ਬਣਦੀ ਹਨਾ। ਆਹ ਵਿਕ ਜਾਂਦਾ ਜਾਨੀ। ਸਹੀ ਆ।
ਮੈਨੂੰ ਕਹਿੰਦਾ ਇੱਕ ਬੰਦਾ, ਕਹਿੰਦਾ ਕਹਿੰਦਾ ਯਾਰ ਤੂੰ ਤੂੰ ਸੰਜੇ ਦੱਤ ਨਾਲ ਤੂੰ ਕੰਮ ਕਰਨਾ ਹੀ, ਕਹਿੰਦਾ ਕਹਿੰਦਾ ਜਾਂ ਮੈਂ ਕਾਪੀ ਤੇਰੀ ਉਹੀ ਹੈ ਕਹਿੰਦਾ।
ਜਮਾਂ ਸੰਜੇ ਦੱਤ ਵਰਗੀ ਹਨਾ।
ਉਹ ਮੈਂ ਕਿਹਾ ਕੋਈ ਨਾ ਭਾਈ ਯਾਰ, ਮੈਂ ਕਿਹਾ ਆਪਾਂ
ਮੈਂ ਵੀ ਤੈਨੂੰ ਛੇੜਦਾ ਨਾ ਅੰਦਰ ਮੰਡੀ ਸੰਜੇ ਦੱਤ।
ਮੈਂ ਤਾਂ ਮੈਂ ਤਾਂ ਇੱਥੇ ਮੇਰਾ ਸਿਰ ਕਿੱਥੇ ਜਾਊਗਾ ਨਾ ਤੇ ਮਾਰੀ ਬਚਪਨ ਦੀ ਫੋਟੋ ਹੋਊਗਾ ਤੈਨੂੰ।
ਹੂੰ, ਅੱਛਾ, ਬਚਪਨ ਦੀ ਫੋਟੋ।
ਹਾਂ, ਤੂੰ ਕਹੇਂਗਾ ਯਾਰ ਇਹ ਇੱਥੇ ਪੱਪੂ ਤੂੰ ਵੇਖ, ਇੱਥੇ ਤਰੀਕੇ ਨਹੀਂ ਤੈਨੂੰ ਫੋਟੋ ਇੱਥੇ ਤੂੰ ਵੇਖ।
ਹਾਂ, ਕਬੀਲਦਾਰੀਆਂ ਪੈ ਗਈਆਂ ਬਾਅਦ ਚੋਂ।
ਮੁੰਡੇ ਮੈਂ ਸੌਕਣਾ ਮੇਰੇ ਤਿੰਨ ਮੁੰਡੇ ਮੁੰਡੇ ਬਰਾਬਰ ਦੇ ਆ।
ਹਾਂ, ਸਹੀ ਆ। ਕੰਮ ਨਾ ਕਰਨਾ ਛੱਡੇ ਬਾਈ ਯਾਰ, ਭਾਵੇਂ ਐਂਡ ਤੱਕ ਵੀ ਕਿ ਨਹੀਂ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਆਪਾਂ ਯਾਰ ਆਪਾਂ ਬੁਲਾਣਾ ਕੀ ਹੈ, ਹਿੰਮਾ ਨਹੀਂ ਕਰੇ ਆਪਣੀ ਹੈ ਮੀਆਂ ਬੀਬੀ ਦੇ ਰਾਜੀ ਹੈ ਬਸ।
ਹਾਂ, ਸਹੀ ਆ, ਸਹੀ ਆ, ਸਹੀ ਆ। ਹਾਂ, ਨਹੀਂ ਨਹੀਂ, ਸਹੀ ਆ ਬਾਈ। ਹੋਰ ਭਰਾ ਠੀਕ ਆ?
ਬਾਹਰ ਠੀਕ ਹੈ ਬਾਬੂ, ਵਧੀਆ ਵਧੀਆ।
ਚਲ। ਸਿਸਟਰ ਰਿਐਕਸ਼ਨ, ਗੁੱਡ ਮਾਰਨਿੰਗ ਵੀਰ ਜੀ ਕਹਿੰਦੇ। ਗੁੱਡ ਮਾਰਨਿੰਗ ਭੈਣ ਜੀ, ਹੋਰ ਠੀਕ ਠਾਕ ਜੀ? ਵਧੀਆ ਜੀ। ਨਿੰਦਰ ਮਾਨਕ ਚੜੈਕ ਸੁਖਜੀਤ ਬਾਈ, ਅੱਠ ਨਗ ਆਏ ਅੱਜ। ਤੇ ਅੱਜ ਤੂੜੀ ਮੇਰੇ ਹਿਸਾਬ ਨਾਲ ਥੋੜਾ ਥੋੜਾ, ਕੱਲ ਸਿਰਾ ਰੇਟ ਗਿਆ ਸੀਗਾ ਯਾਰ ਤਿੰਨ ਸੌ ਤੀਹ ਰੁਪਈਏ ਹਨਾ, ਇੰਨਾ ਕੀ ਸੀਗਾ ਨਾ ਬਾਈ, ਤਿੰਨ ਸੌ ਤੀਹ ਰੁਪਈਏ ਦੇ ਨੇੜੇ ਤੇੜੇ ਕੱਲ ਸਿਰਾ ਰੇਟ ਗਿਆ ਸੀਗਾ। ਤੇ ਅੱਜ ਵੇਖਦੇ ਆ ਵੀ ਤਿੰਨ ਸੌ ਤੀਹ ਤੋਂ ਮੇਰੇ ਹਿਸਾਬ ਨਾਲ ਵੀ ਬਰਾਬਰ ਰੇਟ ਚੱਲ ਸਕਦਾ ਅੱਜ, ਕਿਉਂਕਿ ਨਗ ਹਿਸਾਬ ਦੇ ਹੀ ਆ ਬਾਈ। ਜਦੋਂ ਤੇਰਾਂ ਚੌਦਾਂ ਨਗ ਕਈ ਵਾਰੀ ਹੁੰਦੇ ਆ, ਉਦੋਂ ਗਾਹਕ ਘੱਟ ਹੁੰਦਾ, ਉਦੋਂ ਥੋੜਾ ਜਿਹਾ ਚੱਕਰ ਪੈ ਜਾਂਦਾ। ਪਰ ਅੱਜ ਜਿਵੇਂ ਅੱਠ ਕੁ ਨਗ ਹੈਗੇ ਆ ਬਾਈ, ਤੇ ਉਨੇ ਕੁ ਗਾਹਕ ਵੀ ਲੱਗਦੇ ਆ ਮੈਨੂੰ ਲੱਗਦਾ। ਪਾਲਾ ਧਾਲੀਵਾਲ ਬਾਈ, ਕੀ ਹਾਲ ਚਾਲ ਆ? ਹੋਰ ਗੁੱਡ ਮਾਰਨਿੰਗ ਜੀ। ਜਸਪਾਲ ਸਿੰਘ ਲੰਮੇ ਜਗਰਾਉਂ, ਤੇਜਿੰਦਰ ਸਿੰਘ ਬਿੱਟੂ ਟਹਿਲਪੁਰਾ। ਕੁੱਪ ਵਾਲੀ ਤੂੜੀ ਦਾ ਕੀ ਰੇਟ ਆ? ਕੁੱਪ ਵਾਲੀ ਤੂੜੀ ਦਾ ਬਾਈ ਇੱਕ ਰੇਟ ਨਹੀਂ ਹੁੰਦਾ ਕੋਈ ਵੀ। ਕੁੱਪ ਵਾਲੀ ਤੂੜੀ ਦਾ ਜਿਹੜਾ ਰੇਟ ਹੁੰਦਾ ਨਾ, ਉਹ ਤੂੜੀ ਵੇਖ ਕੇ ਲਾਉਂਦੇ ਆ ਬਾਈ, ਕਿਉਂਕਿ ਕੁੱਪ ਵਾਲੀ ਤੂੜੀ ਜਿਹੜੀ ਆ ਜਾਂਦੀ ਆ, ਇਹ ਬਹੁਤ ਭਾਂਤੀ ਹੁੰਦੀ ਆ ਬਾਈ। ਕਿਸੇ ਦੀ ਜ਼ਿਆਦਾ ਗਲ ਗਈ, ਕਿਸੇ ਦੀ ਜ਼ਿਆਦਾ ਖਰਾਬ ਹੋ ਗਈ, ਉਹ ਜਿਹਾ ਹਿਸਾਬ ਹੁੰਦਾ ਬਾਈ ਹਨਾ। ਤੇ ਉਹਦਾ ਰੇਟ ਵੇਖ ਕੇ ਲੱਗਦਾ ਸਹੀ ਤਾਂ ਕੁੱਪ ਵਾਲੀ ਦਾ। ਅੰਦਰਲੀ ਤੂੜੀ ਦਾ ਚਲੋ ਹਨਾ ਚੱਲੀ ਜਾਂਦਾ ਰਹਿੰਦਾ ਬਾਈ।
ਇਹ ਮੜਾ ਦੇਖੋ ਮੈਨੂੰ ਦੇਖਣਾ ਤਾਂ ਠੀਕ ਹੈ ਜੀ, ਹਰੀ
ਹਰੀਕੇ
ਖੜ ਵਾਲੀ ਅੰਦਰ ਦੀ ਬਾਹਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਬਾਈ।
ਵੀ ਖੜੂਗਾ ਵੀ ਖੜ ਜਿਓ।
ਹਾਂ ਬੋਲੋ ਬੋਲੋ,
ਕੋਈ ਨਹੀਂ, ਦੇਖ ਲਓ ਆ ਕੇ ਜਦੋਂ ਜਨਾਬ
ਅੰਦਰ ਦੀ ਹੈ ਨਾ ਬਾਈ ਸਹੀ?
ਇੱਕ ਨੰਬਰ ਦੁਕਾਨ ਕੋਲੋਂ ਖੜਾ।
ਅੰਦਰ ਦੀ ਤੂੜੀ ਬੋਲੋ।
ਢਾਈ ਸੌ।
ਢਾਈ ਸੌ, ਢਾਈ ਸੌ, ਢਾਈ ਸੌ ਰੁਪਿਆ।
ਹੈਲੋ।
ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ,
ਹੈਲੋ। ਹਾਂ, ਕਹਿੰਦਾ ਪੈਸੇ ਨਹੀਂ ਦੇ ਰਿਹਾ।
ਦੋ ਸੌ ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂ ਬਾਈ ਕਿਨੇ?
ਤਿੰਨ ਸੌ ਦੇ ਦੇ।
ਤਿੰਨ ਸੌ ਪੰਜ।
ਇਹ ਵੈਗੀ ਬਈ ਤਿੰਨ ਸੌ ਤੇ ਪੰਜ ਰੁਪਈਏ ਹਨਾ, ਤਿੰਨ ਸੌ ਪੰਜ ਰੁਪਈਏ ਸ਼ੁਰੂਆਤੀ ਰੇਟ ਨਿਕਲ ਗਿਆ ਜੀ। ਤੇ ਸਿਰਾ ਰੇਟ ਕੱਲ ਚੱਲਿਆ ਸੀਗਾ ਬਈ ਤਿੰਨ ਸੌ ਤੀਹ ਰੁਪਈਏ। ਅੱਜ ਦੇਖਦੇ ਆ ਵੀ ਕੱਲ ਨਾਲੋਂ ਰੇਟ ਬਈ ਵਾਧਾ ਕਿਨੇ। ਕੱਲ ਵੀ ਇੰਨੇ ਕੁ ਨਾਗੀ ਸੀਗੇ ਹਨਾ ਬਾਈ। ਕਮਲਜੀਤ ਸਿੰਘ ਬਾਈ ਕੀ ਹਾਲ ਚਾਲ ਆ? ਜੋਰਾ ਸਿੰਘ ਬਿੱਟੂ ਟਹਿਲਪੁਰ, ਰਾਜ ਸਿੰਘ ਬੁੱਟਰ ਸਿੰਘ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ? ਆਜੋ ਕਰਾਂ ਦੀ ਬਾਈ ਤਿੰਨ ਸੌ ਪੰਜ ਨੂੰ ਪਹਿਲੀ ਟਰਾਲੀ ਵੇਗੀ, ਆਜੋ ਕਰਾਂ ਦੂਜੀ ਟਰਾਲੀ ਵੇਖੀਏ ਭਰਾ। ਸਿੰਘ ਕਥੇਰੇ ਵੱਲਿਆ ਇੱਕ ਟਰੈਕਟਰ ਪਿੱਛੇ ਜੱਟਾਂ ਦੋ ਦੋ ਟਰਾਲੀ ਬਈ ਹੁਣ ਜਾਗੋ ਆਈਆ। ਹਾਂਜੀ, ਹਲੇ ਤਾਂ ਚੱਲੀ ਜਾਂਦੀ ਹੈ ਬੋਲੀ ਬਾਈ, ਤਿੰਨ ਤਿੰਨ ਸੌ ਲੱਗੀ ਪਹਿਲੀ ਹਲੇ ਵੇਖੋ। ਹਾਂ
ਸੱਤ ਸੌ ਰੁਪਇਆ ਲਊਗਾ ਬਈ। ਨਾ ਆ ਪੁੱਛ ਲੈ ਜਾਂਦਾ ਤਾਂ ਮੈਨੂੰ ਤਾਂ ਕਿੱਥੇ ਜੇ ਆ?
ਚੱਲ ਦੋ ਸੌ ਸੱਤਰ ਬਣੇ।
ਦੋ ਸੌ ਸੱਤਰ ਰੁਪਏ ਹੈ ਜੀ। ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਏ ਬੋਲਾਂ ਕਿਨੇ? ਤਿੰਨ ਸੌ
ਲਓ ਬਾਈ, ਇਹ ਹੋ ਗਈ ਬਾਈ ਤਿੰਨ ਸੌ ਤੇ ਵੀਹ ਰੁਪਈਏ। ਪਹਿਲੀ ਟਰਾਲੀ ਵੇਗੀ ਤਿੰਨ ਸੌ ਪੰਜ ਰੁਪਈਏ, ਦੂਜੀ ਵੇਗੀ ਬਾਈ ਤਿੰਨ ਸੌ ਤੇ ਵੀਹ ਰੁਪਈਏ। ਦਸ ਕੁ ਰੁਪਈਆਂ ਦਾ ਫਰਕ ਰਹਿ ਗਿਆ ਕੱਲ ਨਾਲੋਂ। ਮੈਨੂੰ ਲੱਗਦਾ ਨਿਕਲ ਜੂਗਾ ਫਰਕ, ਕਿਉਂਕਿ ਹਾਲੇ ਤਾਂ ਦੋ ਨਗਾਂ ਦੀ ਬੋਲੀ ਹੋਈ ਆ ਤੇ ਨਗ ਖੜੇ ਆ ਹਾਲੇ ਤਿੰਨ ਤਿੰਨ ਛੇ ਸੱਤ ਤੇ ਇੱਕ ਹੋਰ ਨਗ ਆ ਗਿਆ ਬਾਈ, ਅੱਠ ਦਸ ਨਗ ਹੋ ਗਏ ਬਾਈ। ਚੱਲਦੀ ਬੋਲੀ ਦੇ ਵਿੱਚ ਹੀ ਇੱਕ ਦੋ ਨਗ ਹੋਰ ਆ ਗਏ ਹੋਣੇ ਆ। ਉਦੋਂ ਮੈਂ ਵੇਖ ਲਓ ਵੀ ਅੱਠ ਕੁ ਨਗ ਗਿਣੇ ਸੀ।
ਬਈ ਕੋਰ ਵਾਲੀ ਜਾਏਗਾ? ਨਹੀਂ ਜਾਣਾ ਬਈ। ਹਾਂਜੀ, ਸੰਧਵਾਂ ਜਾਊਗਾ ਜੀ। ਉੱਥੇ ਦਲਾਲੀ ਉਹਦੇ ਠੀਕ ਵਾਲੇ ਨੇ।
ਖਾਲੀ ਕੁਲੀ ਦੇਖ ਲਈ। ਦੋ ਸੌ ਸੱਤਰ ਰੁਪਏ, ਤਿੰਨ ਸੌ, ਤਿੰਨ ਸੌ ਰੁਪਿਆ, ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਤਿੰਨ ਸੌ ਵੀਹ ਬੋਲਾਂਗੇ ਨੇ।
ਹਾਂ ਵੀ, ਕੀ ਰੇਟ ਹੈ?
ਤਿੰਨ ਸੌ ਵੀਹ ਰੁਪਏ ਜੀ।
ਦੇ ਦੇ।
ਤਿੰਨ ਸੌ ਵੀਹ।
ਇਹ ਹੋ ਗਈ ਬਾਈ ਤਿੰਨ ਸੌ ਤੇ ਵੀਹ ਰੁਪਏ। ਦੁੱਧ ਵਰਗੀ ਚਿੱਟੀ ਤੂੜੀ ਸੀਗੀ, ਐਨ ਵਧੀਆ ਮਰੂੰਡਿਆਂ ਵਰਗੀ। ਤਾਂ ਹੀ ਬਾਈ ਰੇਟ ਸਿੱਧਾ ਹੀ ਬਾਈ ਨੇ ਤਿੰਨ ਸੌ ਠੋਕਿਆ ਉਦੋਂ, ਤੇ ਵੀਹ ਰੁਪਏ ਫੇਰ ਵੱਧ ਗਈ ਜਾਨੀ। ਤਿੰਨ ਤੇ ਤਿੰਨ ਛੇ ਤੇ ਸੱਤ ਨਗ ਬਾਈ।
ਇਹਦੀ ਡਾਲੀ ਵੀਰੇ। ਹੂੰ ਠੀਕ ਹੈ, ਅੰਦਰ ਦੀ ਹੈ ਜੀ। ਆ ਦੱਸ, ਕੱਪ ਦੀ ਹੈ, ਐਂ ਨਿਕਲੂ ਸਾਰੀ ਕੱਪ ਦੀ ਤੂੜੀ ਆ ਬਾਈ ਇਹਦੇ ਨਾਲ ਦੀ। ਤਿੰਨ ਸੌ ਰੁਪਿਆ। ਝੱਖੜ ਵਾਲੇ ਜਾਏਗਾ ਬਾਈ? ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ। ਕਿੱਧਰ ਗਿਆ ਸੰਦਮਾਨਾ ਬਾਈ? ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨੇ। ਤਿੰਨ ਸੌ ਪੱਚੀ ਰੁਪਏ ਬਾਈ ਸੰਧੂ।
ਤਿੰਨ ਸੌ ਤੇ ਪੱਚੀ ਰੁਪਏ ਬਾਈ ਜਿਹੜਾ ਰੇਟ ਮਿੱਤਰੋ ਹੋ ਗਿਆ ਜੀ ਤਿੰਨ ਸੌ ਪੱਚੀ ਰੁਪਏ ਬਾਈ। ਲੈ ਬਾਈ ਪੰਜ ਰੁਪਈਆਂ ਦਾ ਫਰਕ ਰਹਿ ਗਿਆ, ਵਿਹੜਾ ਨਿਕਲਦਾ ਕਿ ਨਹੀਂ ਬਾਈ ਫਰਕ। ਬਾਕੀ ਇਹ ਤੋਂ ਬਾਅਦ ਸਬਜ਼ੀ ਦੇ ਰੇਟਾਂ ਬਾਰੇ ਥੋੜੀ ਥੋੜੀ ਗੱਲ ਕਰਾਂਗੇ ਹਨਾ। ਤੇ ਜਿਹੜੇ ਆਲੂਆਂ ਬਾਰੇ, ਜਿਹੜੇ ਸਿੱਧੀ ਚਿਪਸ 'ਚ ਫੈਕਟਰੀ ਜਾਂਦੇ ਆਲੂ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਉਹ ਨੌ ਸੌ ਨੂੰ ਵੀ ਵਿਕਦੇ ਆ ਬਾਈ। ਉਹਦੇ 'ਚ ਪਰ ਇੱਕ ਵਾਲ ਆ, ਉਹ ਤੁਹਾਨੂੰ ਦੱਸਾਂ ਕੀ ਆ। ਲੈ ਬਾਈ ਆਹ ਤੂੜੀ ਦੇ ਵਿੱਚ ਨਾ, ਬਾਹਰ ਦੀ ਤੂੜੀ ਆ ਤੇ ਆਵੇ ਰੰਗ ਵੇਖ ਲਓ।
ਬਾਈ ਮਾੜਾ ਨੰਬਰ ਦੇ ਦੇ, ਫੋਨ ਮਾਰ ਦੇ।
ਆ ਨੰਬਰ ਦੇ।
ਇਹਦੀ ਆ ਬਾਈ
ਉਹ ਤੇਰੇ ਲੈ ਕੇ ਜਾਣਾ ਉਹਨਾਂ ਨੂੰ ਯਾਰ।
ਆ ਵੀ ਅੰਕਲ
ਕੰਦਾ ਕੁੰਦਾ ਪੀਣੀ ਹੋਊ ਤੇ ਪਿਛਲੇ ਸਾਲ ਦੀ
ਬਾਹਲੀ ਨਾ ਨਿਕਲੇ ਵਿੱਚੋਂ।
ਭਿੱਟਾ ਨਹੀਂ ਨਿਕਲੂਗਾ, ਤੂੜੀ ਨਿਕਲੂਗੀ।
ਬੋਲੋ ਜੀ, ਝੱਖੜ ਵਾਲੇ ਜਾਓਗੇ?
ਜਾਣਾ ਕਿੱਥੇ ਸਾਨੂੰ
ਦੋ ਸੌ ਬੋਲਦੇ ਇੱਥੋਂ ਦਾ ਯਾਰ।
ਕੁਹਾਰ ਵਾਲੇ
ਘਰ ਵਾਲੇ ਜਾਵੜਾ।
ਉਧਰ ਜਾ ਵੜੂਗਾ ਕੁਹਾਰ। ਬੋਲੋ ਬਾਈ।
ਦੋ ਸੌ ਬੋਲਦੇ ਇੱਥੋਂ ਦਾ।
ਦੋ ਸੌ ਰੁਪਿਆ, ਪੰਜ, ਦਸ, ਪੰਦਰਾਂ, ਢਾਈ ਸੌ, ਚੁੰਜਾ, ਸੱਠ, ਦੋ ਸੌ ਸੱਠ ਰੁਪਏ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਏ ਬੋਲਣਾ ਬਾਈ ਨੇ।
ਬਾਈਪਾਸ ਤੋਂ ਉਤਰਨਾ ਸਾਨੂੰ ਮੈਨੂੰ ਬਹੁਤ ਵੀ ਆ ਜਾਂਦਾ।
ਦੋ ਸੌ ਸੱਤਰ ਰੁਪਏ ਕੁਹਾਰ ਵਾਲੇ ਜੀ।
ਚੱਕ ਨਹੀਂ ਲੈ ਬਾਈ ਇਹ ਹੋ ਗਈ ਦੋ ਸੌ ਤੇ ਸੱਤਰ ਰੁਪਏ। ਬਾਕੀ ਰੰਗ ਤੂੜੀ ਦਾ ਤੁਹਾਨੂੰ ਵਿਖਾਇਆ ਹੀ ਸੀ ਪਹਿਲਾਂ ਹਨਾ ਕਿਵੇਂ ਸੀਗਾ, ਤੇ ਦੋ ਸੌ ਸੱਤਰ ਰੁਪਏ ਨੂੰ ਇਹ ਵੇਗੀ ਬਾਈ। ਤੇ ਨਗ ਰਹਿ ਗਏ ਸਾਰੇ ਪੰਜ ਨਗ ਬਾਈ। ਹਰਜੀਤ ਸਿੱਧੂ ਬਾਈ ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਭਰਾ, ਹੋ ਠੀਕ ਠਾਕ ਹੈ ਜੀ? ਬਿੱਟੂ ਟਹਿਲਪੁਰਾ, ਅਜਮੇਰ ਭੁੱਲਰ, ਰਤਨੇੜੀ ਸਮਾਣਾ, ਗੁੱਡ ਮਾਰਨਿੰਗ। ਬੂਟਾ ਸਿੰਘ, ਆ ਤੂੜੀ ਬਾਈ ਵਧੀਆ ਜਾਨੀ, ਥੋੜੀ ਜਿਹੀ ਬਰੀਕ ਕਹਿ ਸਕਦੇ ਇਹਨੂੰ ਆਪਾਂ। ਆ ਦੇਖੋ ਇੱਧਰ,
ਨਾ ਬਾ ਇੰਨੀ ਵਾਰ ਠੀਕ ਆ ਤੇ
ਅੰਦਰ ਦੀ ਹੈ। ਬੋਲੋ ਜੀ। ਦੋ ਸੌ ਸੱਤਰ ਰੁਪਏ, ਸੱਤਰ ਰੁਪਏ, ਦੋ ਸੌ ਸੱਤਰ ਰੁਪਏ। ਬੋਲੋ ਜੀ, ਬੋਲਣਾ ਬੋਲੇਗਾ ਤਾਂ ਫੇਰ ਹੀ ਬੋਲੂਗਾ ਯਾਰ ਬਾਈ।
ਬੋਲ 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 ਦੱਸ।
ਪਝੱਤਰ ਰੁਪਏ, ਅੱਸੀ ਰੁਪਏ, ਪਚਾਸੀ, ਦੋ ਸੌ ਪਚਾਸੀ ਰੁਪਏ। ਬੋਲਾਂ ਬਾਈ ਕਿੰਨਾ? ਦੋ ਸੌ ਪਚਾਸੀ।
ਇਹ ਹੋ ਗਈ ਬਾਈ ਦੋ ਸੌ ਪਚਾਸੀ ਰੁਪਈਏ। ਇਹ ਥੋੜੀ ਤੂੜੀ ਬਰੀਕ ਸੀਗੀ ਬਾਈ, ਜਾਨੀ ਬਰੀਕ ਤੂੜੀ 'ਚ ਰੀਣ ਜੀ ਆ ਜਾਂਦੀ ਆ ਤੇ ਉਹਦੇ ਕਰਕੇ ਰੇਟ ਜ਼ਰੂਰ ਘਟਦਾ ਬਾਈ। ਇਹ ਦੋ ਸੌ ਤੇ ਪਚਾਸੀ ਰੁਪਈਏ ਨਗ ਰਹਿ ਗਏ ਬਾਈ ਸਾਹਮਣੇ ਚਾਰ। ਇਹਦੀ ਕੁਆਲਿਟੀ ਵੇਖਦੇ ਤੂੜੀ ਦੀ ਕਿਵੇਂ ਭਲਾ, ਪੰਡਾਂ ਹੀ ਬਾਹਲੀ ਉੱਚੀ ਪਈਆਂ ਯਾਰ। ਲਾਗਾ ਸਿੰਪਲ, ਤੂੰ ਤਾਂ ਪਹਿਲਾਂ ਹੀ ਲਾਈ ਫਿਰਦਾ ਭੈੜਾ।
ਮੈਂ ਜਾਣਾ ਇਹਦੇ ਨਾਲ ਜਾਣਾ ਹੈ।
ਅੱਛਾ
ਆ ਲੈ।
ਜੱਗੇ ਉਹ ਖੁੱਲੀ ਲੈ ਜੂ ਉੱਥੇ ਟੀਟੂਗੇ।
ਅੰਦਰ ਦੀ ਹੈ।
ਹਾਂ
ਪੰਡਾਂ ਵਾਲੀ
ਆ ਬੋਲੋ ਬਈ, ਅੰਦਰ ਦੀ ਆ ਬਈ, ਕਿਹਦੀ ਆ?
ਅੰਦਰ ਦੀ ਹੈ। ਢਾਈ ਸੌ ਰੁਪਏ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ ਰੁਪਏ, ਸੱਠ ਰੁਪਏ, ਪੈਂਹਠ ਰੁਪਏ,
ਸੱਠ, ਸੱਤਰ,
ਸੱਤਰ ਰੁਪਏ, ਪਝੱਤਰ ਰੁਪਏ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ।
ਅੱਸੀ, ਨੱਬੇ,
ਬੋਲਾਂਗੇ ਨਾ? ਦੋ ਸੌ ਨੱਬੇ ਰੁਪਏ ਬਾਈ ਗਊਸ਼ਾਲਾ।
ਲੈ ਬਾਈ, ਇਹ ਹੋ ਗਈ ਜੀ ਦੋ ਸੌ ਨੱਬੇ ਰੁਪਈਏ। ਇਹ ਚੱਲੀ ਹੈ ਜੀ ਤੂੜੀ ਗਊਸ਼ਾਲਾ। ਤੇ ਤਿੰਨ ਨਗ ਰਹਿ ਗਏ ਬਾਈ ਸਾਹਮਣੇ। ਤੇ ਦਰਬਾਰਾ ਸਿੰਘ ਬਾਈ, Mahanveer ਸਿੰਘ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ। ਮਨਦੀਪ ਨੰਬਰਦਾਰ ਵੀਰ ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਬਾਈ। ਤੇ ਰੇਟ ਬਾਈ ਲਾਸਟ ਤੇ ਆ ਕੇ ਥੋੜੇ ਜੇ, ਹੁਣ ਇਹ ਨਹੀਂ ਪਤਾ ਵੀ ਆਪਾਂ ਨੂੰ ਤੂੜੀ ਲਗਾਤਾਰ ਹੀ ਜਿਵੇਂ ਇੱਕ ਬਾਹਰਲੀ ਆ ਗਈ ਤੂੜੀ ਹੈ ਨਾ, ਤੇ ਵਿੱਚ ਇੱਕ ਬਰੀਕ ਆ ਗਈ, ਉਹਦੇ ਕਰਕੇ ਰੇਟ ਡਾਊਨ ਹੋਇਆ। ਬਾਕੀ ਐਂਡ ਤੱਕ ਵੇਖਦੇ ਵੀ ਤਿੰਨ ਸੌ ਪੱਚੀ ਤੇ ਦੁਬਾਰੇ ਰੇਟ ਮੁੜ ਕੇ ਜਾਂਦਾ ਕਿ ਨਹੀਂ ਬਾਈ। ਆਜੋ ਕਰਾਂ ਦੀ ਆਹ ਟਰਾਲੀ ਤੋਂ ਪਤਾ ਲੱਗੂ ਬਾਈ।
ਅੰਦਰ ਦੀ ਬਾਹਰ ਦੀ, ਅੰਦਰ ਦੀ ਥੋੜੀ ਬੋਲੋ ਬਾਈ। ਜਾਏਗਾ ਚੱਖੜ ਵਾਲੇ ਬੋਲਾ।
ਢਾਈ ਸੌ ਬੋਲ।
ਹੋਰ ਸੌ ਦੇ ਦੇ ਯਾਰ, ਜੇ ਜਾਣੀ ਆ ਤਾਂ ਰੇਟ ਵੀ ਵੇਖ ਲਓ ਕਿੰਨਾ ਕੁ ਰੇਟ ਹੈਗਾ।
ਇਹ ਉਹ ਜਿਹਾ ਰੇਟ ਵੱਧ ਜੂਗਾ।
ਹਾਂ ਹਾਂਜੀ ਬੋਲੋ।
ਢਾਈ ਸੌ,
ਢਾਈ ਸੌ ਸੱਠ ਜਾਏਗਾ, ਜਾਊਗਾ ਬਈ। ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪੰਜ, ਤਿੰਨ ਸੌ ਪੰਜ।
ਪਝੱਤਰ, ਪਚਾਸੀ, ਪੰਜ,
ਬੋਲਾਂਗੇ ਨਾ? ਦਸ, ਤਿੰਨ ਸੌ ਦਸ ਬੋਲਦਾ ਕੋਈ? ਤਿੰਨ ਸੌ ਦਸ ਰੁਪਏ, ਛੇ ਸੌ।
ਲੈ ਬਾਈ, ਤਿੰਨ ਸੌ ਤੇ ਦਸ ਰੁਪਈਏ। ਬਾਈ ਨੂੰ ਪੁੱਛਿਆ ਸੀ ਪਹਿਲਾਂ ਝੱਖੜ ਵਾਲੇ ਜਾਏਗਾ, ਬਾਈਆਂ ਦਾ ਗੱਲ ਹੀ ਕੋਈ ਨਹੀਂ ਭਰਾ। ਝੱਖੜ ਵਾਲੇ ਦਾ ਕਿਰਾਇਆ ਬਾਈ ਜੀ ਪੰਜ ਸੌ ਚੱਲਦਾ ਵੈਸੇ ਤੇ, ਪਰ ਛੇ ਸੌ ਹੋਇਆ ਵੈਸੇ ਇੱਥੇ ਹਨਾ। ਤੇ ਕਿਰਾਏ ਵੀ ਨਾਲ ਤੁਹਾਨੂੰ ਦੱਸ ਦਿਆ ਕਰਾਂਗੇ ਵੀ ਕਿਰਾਇਆ ਨੇੜੇ ਨੇੜੇ ਪਿੰਡਾਂ ਦਾ, ਜਿਵੇਂ ਮੰਨ ਕੇ ਚਲੋ ਵੀ ਤੂੜੀ ਬੰਦਾ ਲੈਣ ਆਉਂਦਾ, ਕਿਰਾਏ ਵੀ ਪਤਾ ਰੱਖਿਆ ਕਰੋ ਹਨਾ, ਵੀ ਇੰਨਾ ਕੁ ਕਿਰਾਇਆ ਚੱਲਦਾ ਬਾਈ। ਹੋਰ ਖਾਲਸਾ ਜੀ ਠੀਕ ਹੈ ਜੀ? ਬਾਬਾ ਜੀ ਚੜ੍ਹਦੀ ਕਲਾ ਹੀ ਚਾਹੀਦੀ ਹੈ ਜੀ। ਹਾਂਜੀ, ਲੈਣੀ ਆਈ ਤੂੜੀ ਫਿਰ?
ਸ਼ੁਗਲ ਮੇਲਾ,
ਇਹ ਵੀ ਸਹੀ ਆ।
ਸ਼ੁਗਲ ਮੇਲਾ ਵੇਖਦੇ ਆ।
ਹੂੰ
ਅੰਦਰ ਦੀ
ਪਾਪਾ ਓ
ਤੂੜੀ ਬੋਲੋ ਬਾਈ। ਇਹਦਾ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਬੋਲਾਂ ਬਾਈ ਕਿਨੇ?
ਹਾਈਕ
ਲਿਖੋ ਜੀ ਤਿੰਨ ਸੌ ਰੁਪਏ।
ਚੱਕ ਇੱਕ ਵਾਰੀ ਜੀ ਕੰਮ ਨਿਬੜ ਗਿਆ। ਤਿੰਨ ਸੌ ਰੁਪਈਆ ਬਾਈ ਜਿਹੜਾ ਰੇਟ ਤਿੰਨ ਸੌ ਰੁਪਈਆ ਹੋਇਆ ਸੀਗਾ। ਤੇ ਆ ਸੱਚ ਛੱਡ ਚੱਲਦੀ ਛੱਡੀ ਪਈ ਆ ਬਾਈ ਨੇ। ਲਓ ਬਾਈ, ਲਾਸਟ ਟਰਾਲੀ ਆ ਗਈ। ਸਰਬਜੀਤ ਸਿੱਧੂ ਬਾਈ, ਜੈਮਲ ਸਿੰਘ ਵਾਲਾ ਬਾਈ, ਕੀ ਹਾਲ ਚਾਲ ਆ? ਦਲਜੀਤ ਵੜਿੰਗ, ਜੀਤਾ ਗਿੱਲ ਬਾਈ, ਅੰਗਰੇਜ਼ ਢਿੱਲੋਂ ਬਾਈ, ਕੀ ਹਾਲ ਚਾਲ ਆ ਭਰਾ? ਅੰਗਰੇਜ਼ ਔਲਖ, ਟਹਿਲ ਸਿੰਘ। ਤੇ ਚੀਮਾ ਸਾਹਿਬ ਜੀ ਕਹਿੰਦੇ ਬਾਈ ਠੰਡ ਬਹੁਤ ਹੋ ਗਈ, ਕਹਿੰਦੇ ਫੋਟੋ ਦਿਖਾਵਾਂਗੇ ਬਾਈ ਆਪਦੀ ਬੋਲੀ ਤੋਂ ਬਾਅਦ ਵਿਖਾਵਾਂਗੇ। ਲਓ ਬਾਈ, ਇਹ ਆ ਖਾਲਸਾ ਜੀ ਟੋਕੇ ਦੱਸ ਦਿੰਦੇ ਤੂੜੀ ਕਿ ਬਹੁਤ ਚਿਰ ਦਾ ਨਾਤਾ ਸਾਡੇ ਦਿਨ।
ਕੀ ਆ ਬਾਈ?
ਲੋਹੇ ਦੀ।
ਦੋ ਸੌ ਸੱਤਰ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ, ਤਿੰਨ ਸੌ ਬੋਲਾਂ ਬਾਈ ਕਿਨੇ? ਤਿੰਨ ਸੌ ਰੁਪਏ।
ਲਓ ਬਾਈ, ਤਿੰਨ ਸੌ ਰੁਪਈਆ ਜਿਹੜਾ ਲਾਸਟ ਵਾਲੀ ਟਰਾਲੀ, ਲਾਸਟ ਵਾਲੀ ਤੂੜੀ ਤਿੰਨ ਸੌ ਰੁਪਈਆ ਨੂੰ ਵਗ ਗਿਆ ਬਾਈ। ਤੇ ਜਿਹੜੇ ਰੇਟ ਮਿੱਤਰੋ ਨਿਕਲੇ ਆ ਜੀ ਅੱਜ ਤਿੰਨ ਸੌ ਤੋਂ ਲੈ ਕੇ ਤੇ ਤਿੰਨ ਸੌ ਪੱਚੀ ਰੁਪਈਏ ਤੱਕ ਜਿਹੜੇ ਰੇਟ ਰਹੇ ਆ ਜੀ ਹਨਾ। ਤੇ ਔਨ ਐਵਰੇਜ ਗੱਲ ਕਰੀਏ ਜ਼ਿਆਦਾ ਤੂੜੀ ਜਿਹੜੀ ਆ ਤਿੰਨ ਸੌ ਦਸ ਪੰਦਰਾਂ ਦੇ ਨੇੜੇ ਤੇ ਜਿਹੜੀ ਤੂੜੀ ਵਿਕੀ ਆ ਬਾਈ। ਅੱਜ ਦਾ ਰੇਟ ਜਿਹੜਾ ਕੋਟਕਪੂਰਾ ਮੰਡੀ ਦਾ ਬਾਈ, ਵਿੱਚ ਨਾ ਕੇ ਦੋ ਤਿੰਨ ਵੀ ਦੋ ਸੌ ਨੱਬੇ ਕੁ ਵੀ ਵਿਕੇ ਆ। ਤੇ ਵੈਸੇ ਜੇ ਗੱਲ ਕਰੀਏ ਵੀ ਤਿੰਨ ਸੌ ਸਵਾ ਤਿੰਨ ਸੌ ਜੇ ਰੇਟ ਕਿਸੇ ਨੇ ਦੱਸਣਾ ਹੋਵੇ ਮੰਨ ਲਓ ਮੰਡੀ ਦਾ ਵੀ ਤਿੰਨ ਸੌ ਸਵਾ ਤਿੰਨ ਸੌ ਬਾਈ ਅੱਜ ਦਾ ਰੇਟ ਜਿਹੜਾ ਕੋਟਕਪੂਰਾ ਮੰਡੀ ਦਾ ਚੱਲਿਆ ਜੀ। ਮਨਜਿੰਦਰ ਸਾਮਰਾ ਵੀਰ ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਭਰਾ। ਤੇ ਲਾਡੀ ਟਹਿਲਪੁਰਾ ਗੁੱਡ ਮਾਰਨਿੰਗ। ਤੇ ਬਾਈ ਆਲੂਆਂ ਬਾਰੇ ਥੋੜੀ ਜਿਹੀ ਗੱਲ ਕਰਦੇ ਵੀ ਆਲੂਆਂ ਦੇ ਨਾ ਕਈ ਨੂੰ ਫੋਨ ਆਉਂਦੇ ਆ ਵਿੱਚ ਵੀਰੋ ਭਰਾਵਾਂ ਦੇ ਵੀ ਆਲੂ ਜੇ ਬਾਈ ਚਾਂਸ ਘਟਦਾ ਜਾਂ ਵੱਧਦਾ, ਤੇ ਉਹਦਾ ਕੀ ਹਿਸਾਬ ਆ ਹਨਾ। ਤੇ ਕਹਿੰਦੇ ਬਈ ਅਸੀਂ ਚਿਪਸ ਵਾਲੀ ਫੈਕਟਰੀ 'ਚ ਜਿਵੇਂ ਨੌ ਸੌ ਨੂੰ ਵਿਕਦੇ ਆ, ਤੇ ਉਹ ਕੰਮ ਸਹੀ ਆ ਵੀ ਉੱਥੇ ਲਾਇਆ ਕਰੀਏ। ਤੇ ਵੀਰ ਭਰਾ ਫੋਨ ਵਾਹਵਾ ਆਉਂਦੇ ਹੁੰਦੇ, ਮੈਂ ਕਿਹਾ ਚਲੋ ਇਹਦੇ ਬਾਰੇ ਵੀਡੀਓ 'ਚ ਹੀ ਦੱਸ ਦਿਆਂਗੇ ਆਪਾਂ। ਜਿਹੜਾ ਬਾਈ ਮਤਲਬ ਚਿਪਸ ਵਾਲੀ ਫੈਕਟਰੀ ਵਾਲਾ ਕੰਮ ਹੁੰਦਾ ਨਾ, ਨੌ ਸੌ ਰੁਪਈਏ ਨੂੰ ਜਿਵੇਂ ਵਿਕਦੇ ਉੱਥੇ ਆਲੂ, ਤੇ ਉਹਦਾ ਰੌਲਾ ਇਹ ਹੁੰਦਾ ਵੀ ਉਹ ਨਾ ਕੜਾ ਜਿਹਾ ਹੁੰਦਾ ਇੱਕ ਉਹਨਾਂ ਕੋਲੇ, ਉਹ ਕੜਾ ਜਿਹਾ ਪਾ ਪਾ ਕੇ ਆਲੂਆਂ ਤੇ ਮਤਲਬ ਸਾਈਜ਼ ਮੋਟੇ ਮੋਟੇ ਆਲੂ ਹੀ ਚੱਕਦੇ ਆ। ਜਿਵੇਂ ਆਪਾਂ ਟਰਾਲੀ ਆਲੂਆਂ ਦੀ ਲੈ ਗਏ ਤੇ ਤੇ ਉਹਦੇ ਚੋਂ ਵੀਹ ਤੀਹ ਪਰਸੈਂਟ ਹੀ ਆਲੂ ਉਹਨਾਂ ਨੇ ਰੱਖਣੇ ਆ, ਯਾਨੀ ਸੱਤਰ ਪਰਸੈਂਟ ਆਲੂ ਆ ਜਿਹੜੇ ਬਈ ਉਹਨਾਂ ਨੇ ਵਾਪਸ ਕਰ ਦੇਣੇ ਆਪਾਂ ਨੂੰ ਹੀ। ਉਹ ਕੀ ਚੱਕਰ ਆ, ਉਹ ਕੜਾ ਲੰਘਾ ਕੇ ਵੇਂਦੇ, ਜਿਹਦੇ ਉੱਤੋਂ ਦੀ ਕੜਾ ਆ ਮਤਲਬ ਵੀ ਜਿਹੜੇ ਬਾਈ ਦੀ ਲੰਘ ਜਾਂਦਾ, ਉਹਦਾ ਛੋਟੇ ਆਲੂ ਆ ਜਿਹੜਾ ਮਤਲਬ ਉਹਦੇ ਪੂਰਾ ਪੂਰਾ ਸਾਈਜ਼ ਦਾ ਆਉਂਦਾ ਕੜੇ ਦੇ, ਉਹ ਆਲੂ ਰੱਖੀ ਜਾਂਦੇ ਆ ਤੇ ਉਹ ਵੱਡਾ ਸਾਈਜ਼ ਹੀ ਲੈਂਦੇ ਆ, ਯਾਨੀ ਚਿਪਸ ਵਾਸਤੇ ਹਨਾ, ਯਾਨੀ ਗੋਲ ਕਟਾਈ ਕਰਨੀ ਹੁੰਦੀ ਉਹਨਾਂ ਨੇ। ਤੇ ਬਰੀਕ ਆਲੂ ਕੀ ਵਾਲਾ ਬਾਈ। ਤੇ ਜਦੋਂ ਆਪਣੇ ਕੋਲੇ ਮਤਲਬ ਉਹ ਉਤਲਾ ਉਤਲਾ ਸਿਉਣਾ ਸਿਉਣਾ ਲੈ ਜਾਂਦੇ ਆ ਹਨਾ, ਤੇ ਜਦੋਂ ਬਾਕੀ ਦਾ ਰਹਿ ਜਾਂਦਾ, ਜਦੋਂ ਫਿਰ ਆਪਾਂ ਉਹਨੂੰ ਮੰਡੀ 'ਚ ਵੇਚਣ ਜਾਂਦੇ ਆ ਤੇ ਉਹਦਾ ਰੇਟ ਜਾਨੀ ਮੁੜ ਕੇ ਕੋਈ ਨਹੀਂ ਭਰਦਾ, ਨਾ ਆੜ੍ਹਤੀਆ ਲੈ ਕੇ ਖੁਸ਼ ਹੁੰਦਾ ਉਹਨੂੰ ਤੇ ਨਾ ਮੁੜ ਕੇ ਗਾਂਹ ਵਿਕਦਾ ਬਾਈ ਉਹ। ਤੇ ਜਾਨੀ ਉਹਨੂੰ ਮੁੜ ਕੇ ਡੇਢ ਸੌ ਦੋ ਸੌ ਦੇ ਨੇੜੇ ਤੇ ਸੌ ਡੇਢ ਸੌ ਦੇ ਨਾਲ ਡੇਢ ਦੋ ਸੌ, ਸੌ ਤੋਂ ਲੈ ਕੇ ਦੋ ਸੌ ਤੱਕ ਯਾਰ ਮੋਟਾ ਹਿਸਾਬ ਲਾ ਲਓ ਵੀ ਉਹ ਵਿਕਦਾ। ਤੇ ਜਦੋਂ ਆਪਾਂ ਉਹਦੀ ਔਨ ਐਵਰੇਜ ਕੱਢਾਂਗੇ ਤੇ ਉਹਦੀ ਔਨ ਐਵਰੇਜ ਉੱਥੇ ਕਿਤੇ ਹੀ ਆਇਆ ਨਹੀਂ ਜਿੰਨਾ ਆਮ ਆਲੂ ਦਾ ਭਾਅ ਹੁੰਦਾ ਬਈ ਹਨਾ। ਤੇ ਇਹ ਹੀ ਮੈਂ ਸਮਝਾਉਂਦਾ ਹੁੰਦਾ ਵੀ ਬਾਕੀ ਆਪਦੀ ਆਪਦੀ ਰਹਿ ਕੇ ਇਹਨੇ ਜੇ ਫੈਕਟਰੀ 'ਚ ਵੀ ਲਾਉਣੀ ਆ, ਮੰਨ ਲਓ ਆਲੂ ਵਾਲੀ ਫੈਕਟਰੀ 'ਚ, ਉਹ ਆਹ ਹਿਸਾਬ ਕਿਤਾਬ ਕਰਦੇ ਆ ਬਾਈ। ਕਦੇ ਰੇਟ ਸੁਣ ਕੇ ਪਹਿਲਾਂ ਸਿੱਧਾ ਹੀ ਜਾ ਵੜੀਏ ਹਨਾ ਆਪਾਂ, ਤੇ ਉੱਥੇ ਜਾ ਕੇ ਪਤਾ ਲੱਗੇ ਵੀ ਯਾਰ ਆਲੂ ਤਾਂ ਇਹਨਾਂ ਨੇ ਸੱਤਰ ਪਰਸੈਂਟ ਪਝੱਤਰ ਪਰਸੈਂਟ ਆਲੂ ਤਾਂ ਸਾਡੇ ਮੋੜ ਹੀ ਦਿੱਤੇ, ਜਮਾਂ ਬਰੀਕ ਬਰੀਕ ਉਹਨਾਂ ਨੇ ਉਤਲਾ ਉਤਲਾ ਛਾਣ ਚੱਕ ਲੈਣਾ, ਚੰਗੇ ਚੰਗੇ ਆਲੂ ਵਧੀਆ ਵਧੀਆ, ਆਹ ਰੌਲਾ ਹੁੰਦਾ ਬਾਈ। ਤੇ ਮਨਦੀਪ ਸਿੰਘ ਬਾਈ ਕੀ ਹਾਲ ਚਾਲ ਆ, ਗੁਰਮੇਲ ਗਿੱਲ, ਨਿੰਦਰ ਮਾਨਕ, ਸੁਖਦੇਵ ਸਿੰਘ ਸੰਧੂ ਬਾਈ ਕੀ ਹਾਲ ਚਾਲ ਆ ਭਰਾ, ਮਨਜਿੰਦਰ ਸਾਮਰਾ, ਤਜਿੰਦਰ ਸਿੰਘ, ਜੈ ਪ੍ਰਕਾਸ਼ ਗੋਸਵਾਮੀ, ਗੁਰਤੇਜ ਸਿੰਘ ਢਿੱਲੋਂ ਬਾਈ ਕੀ ਹਾਲ ਚਾਲ ਆ, ਨਛੱਤਰ ਸੰਧੂ ਭਰਾ ਕੀ ਹਾਲ ਚਾਲ ਆ ਬਾਈ ਹਨਾ। ਤੇ ਹੋਰ ਭਰਾਵੋ ਬਾਈ ਰੇਟ ਜਿਹੜੇ ਬਸ ਆਹੀ ਚੱਲੀ ਜਾਂਦੇ ਆ ਤੂੜੀ ਦੇ। ਤੇ ਜਿਹੜੇ ਵੀਰ ਭਰਾ ਪੁੱਛਦੇ ਹੁੰਦੇ ਆ ਵੀ ਤੂੜੀ ਦਾ ਰੇਟ ਬਾਈ ਵੱਧ ਸਕਦਾ ਕਿ ਨਹੀਂ, ਤੂੜੀ ਦਾ ਰੇਟ ਬਾਈ ਜਿਹੜੀ ਇਹ ਮਾਰਕੀਟ ਆ ਨਾ, ਇਹਦੇ ਕੁਛ ਕੁਛ ਨਹੀਂ ਪਤਾ ਹੁੰਦਾ ਯਾਰ, ਇਹ ਚੀਜ਼ ਆ ਜਿਹੜੀ ਇਹਦਾ ਕੋਈ ਅੰਦਾਜ਼ਾ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾਗਾ। ਤੂੜੀ ਦਾ ਰੇਟ ਵਧਣਾ ਸੀਗਾ ਉਹ ਟਾਈਮ ਦੇ ਵਿੱਚ ਜਦੋਂ ਸਾਰੇ ਕਿਸਾਨ ਭਰਾ ਸਾਰੇ ਝੋਨਿਆਂ ਨੂੰ ਹਨਾ ਆਪਣਾ ਝੋਨੇ ਦੀਆਂ ਵਾਢੀਆਂ ਚੱਲੀ ਜਾਂਦੀਆਂ ਨੇ, ਮੰਡੀ ਝੋਨਾ ਝੋਨਾ ਪਿਆ ਹੁੰਦਾ, ਸਾਰੇ ਕਿਸਾਨ ਭਰਾ ਬੀਜੀ ਹੁੰਦੇ ਤੇ ਉਦੋਂ ਬਸ ਮੌਕਾ ਜਿਹਾ ਹੁੰਦਾ ਵੀ ਹੁਣ ਤੂੜੀ ਆਪਾਂ ਤੂੜੀ ਤਾੜੀ ਵੇਚ ਲਈਏ, ਵੀ ਉਦੋਂ ਸਾਰੇ ਬੀਜੀ ਹੁੰਦੇ। ਪਰ ਉਦੋਂ ਵੀ ਐਤਕੀ ਰੇਟ ਨਹੀਂ ਵਧਿਆ ਤੇ ਹੁਣ ਦੋ ਢਾਈ ਢਾਈ ਕੁ ਮਹੀਨੇ ਰਹਿ ਗਏ ਬਾਈ, ਤੇ ਹੁਣ ਤਾਂ ਨਵੀਂ ਤੂੜੀ ਗਾਂਹ ਆ ਜਾਣੀ ਆ। ਤੇ ਵੇਖੋ ਤੁਹਾਨੂੰ ਲੱਗਦਾ ਨਹੀਂ ਵੈਸੇ ਯਾਰ ਰੇਟ ਜਾਂ ਕੋਈ ਸੰਭਾਵਨਾ ਜੀ, ਮੈਨੂੰ ਤਾਂ ਲੱਗਦੀ ਨਹੀਂ ਵਧਣ ਦੀ ਬਾਈ, ਜਿਹੜੀ ਮੁੱਕ ਦੀ ਗੱਲ ਆ।
ਤੇ ਆਲੂਆਂ ਦਾ ਰੇਟ ਜਦੋਂ ਮੰਨ ਲਓ ਡਾਇਮੰਡ ਸਟਾਰਟ ਹੋ ਗਿਆ ਬਾਈ, ਤੇ ਡਾਇਮੰਡ ਆਲੂ ਆ ਜਿਹੜਾ ਕਹਿੰਦੇ ਵੀ ਪੰਜ ਸੌ ਤੋਂ ਸ਼ੁਰੂ ਹੋਣਾ ਕਿਹਨਾਂ ਵਿਕਣਾ, ਜਿਨ੍ਹਾਂ ਨੇ ਡਾਇਮੰਡ ਆਲੂ ਦਾ ਕੰਮ ਕਰਦੇ ਆ ਵੀਰ ਭਰਾ। ਤੇ ਬਾਕੀ ਉਹ ਵੇਖੋ ਕਿੱਥੇ ਜਾ ਕੇ ਮੁੜ ਕੇ ਬ੍ਰੇਕਾਂ ਲਾਉਂਦਾ ਜੀ। ਪੰਜ ਸੌ ਤੋਂ ਕੇਰਾਂ ਮੇਰੇ ਹਿਸਾਬ ਨਾਲ ਮੰਡੀ ਦਾ ਰੇਟ ਬਾਈ ਦੱਸਦੇ ਆ ਵਪਾਰੀ, ਕਹਿੰਦੇ ਰਹਿ ਸਕਦਾ ਸ਼ੁਰੂ ਸ਼ੁਰੂ ਦੇ ਵਿੱਚ। ਤੇ ਬਾਕੀ ਇਹ ਕਿੰਨਾ ਚਿਰ ਟਿਕਾਊ ਰਹਿੰਦਾ, ਪੰਦਰਾਂ ਦਿਨ ਟਿਕਾਊ ਰਹਿੰਦਾ, ਵੀਹ ਦਿਨ ਟਿਕਾਊ ਰਹਿੰਦਾ, ਮਹੀਨਾ ਟਿਕਾਊ ਰਹਿੰਦਾ ਬਾਈ ਹਨਾ। ਇਹ ਬਾਜ਼ਾਰ ਦੇ ਸਿਰ ਤੇ ਆ ਵੀ ਇੱਕੋ ਦਮ ਆਲੂ ਕਿਹੜੇ ਟਾਈਮ ਜ਼ਿਆਦੇ ਆ ਜਾਊਗਾ, ਉਦੋਂ ਬਾਅਦ ਰੇਟ ਬਾਈ ਤੁਹਾਨੂੰ ਪਤਾ ਜੋ ਚੀਜ਼ ਜ਼ਿਆਦੇ ਆ ਜਾਂਦੀ ਘਟਣਾ ਹੀ ਹੁੰਦਾ। ਅੰਗਰੇਜ਼ ਔਲਖ ਭਰਾ, ਕੀ ਹਾਲ ਚਾਲ ਆ ਬਾਈ? ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ।